ਜਿੱਥੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਪਿੰਕੇ ਜਰਗ ਵਰਗੇ ਨੌਜਵਾਨ ਬੜਾ ਜ਼ੋਰ ਲਾ ਰਹੇ ਨੇ, ਉੱਥੇ ਇਹ ਮੇਰੇ ਵੀਰ ਸਮਰਾਲੇ ਤੋਂ ਜਿਹੜੇ ਪੁਲਿਸ ਵਿੱਚ ਨੇ ਜਾਂ ਇਕੱਠੇ ਹੋ ਕੇ ਸਾਰੇ ਮਿੱਤਰ, ਇਹ ਪੰਜਾਬ ਦੇ ਨੌਜਵਾਨਾਂ ਨੂੰ ਸਮਰਾਲੇ ਦੀ ਧਰਤੀ ਤੇ ਆਈਟੀਆਈ ਦੇ ਗਰਾਊਂਡ ਦੇ ਵਿੱਚ ਇਹ ਵੀ ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ। ਇਹ ਛੋਟੇ ਛੋਟੇ ਬੱਚੇ ਦੇਖੋ, ਇਹਦੀ ਉਮਰ ਤੁਸੀਂ ਦੇਖੋ ਵੀ ਕਿੰਨੀ ਸਾਲ ਆ? ਦਿਲਪ੍ਰੀਤ ਸਿੰਘ, ਇਹ 4-5 ਸਾਲ ਦਾ ਬੱਚਾ ਹੋਊਗਾ। ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਨੇ। ਇਹ ਸਕੂਲ ਤੋਂ ਬਾਅਦ ਇੱਥੇ ਗਰਾਊਂਡ ਦੇ ਵਿੱਚ ਇਹ ਮੇਰੇ ਵੀਰ ਫੁੱਟਬਾਲ ਦੀ ਪ੍ਰੈਕਟਿਸ ਕਰਾਉਂਦੇ ਨੇ। ਪਿੱਛੇ ਜਿਹੇ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਹੋਣਾਂ ਵੱਲੋਂ ਰਲ ਮਿਲ ਕੇ, ਸਰਦਾਰ ਤਰਲੋਚਨ ਸਿੰਘ ਜੀ ਡੀਐਸਪੀ ਸਮਰਾਲਾ, ਉਹਨਾਂ ਵੱਲੋਂ ਸ਼ਾਹੀ ਸਪੋਰਟਸ ਸੈਂਟਰ, ਜਿਹੜਾ ਬਹੁਤ ਵਧੀਆ ਕਾਲਜ ਆ, ਉੱਥੇ ਇੱਕ ਇਹਨਾਂ ਦਾ ਸ਼ੋਅ ਮੈਚ ਕਰਾਇਆ ਗਿਆ ਫੁੱਟਬਾਲ ਦਾ। ਇਹਨਾਂ ਨੂੰ ਦੇਖ ਕੇ ਮਤਲਬ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਇਹਨਾਂ ਨੂੰ ਬਹੁਤ ਵਧੀਆ ਸਹਿਯੋਗ, ਮਾਣ ਸਤਿਕਾਰ ਦਿੱਤਾ ਗਿਆ। ਇਹ ਜਰਸੀਆਂ ਦਿੱਤੀਆਂ ਗਈਆਂ। ਅੱਜ ਇਹ ਵੀਰ ਸਾਰੇ ਉਹ ਵੰਡ ਰਹੇ ਸੀਗੇ। ਕਹਿਣ ਦਾ ਭਾਵ ਇਹ ਆ ਵੀ ਜੇ ਤੁਸੀਂ ਨਸ਼ਿਆਂ ਨੂੰ ਮਤਲਬ ਖਤਮ ਕਰਨਾ ਚਾਹੁੰਦੇ ਹੋ, ਗਰਾਊਂਡਾਂ ਨੂੰ ਭਰੋ। ਸੈਮੀਨਾਰ ਏਡੇ ਲਾਉਣ ਦੀ ਲੋੜ ਨਹੀਂ ਹੈਗੀ ਜੇ ਗਰਾਊਂਡਾਂ 'ਚ ਬੱਚੇ ਆਉਣ ਲੱਗ ਗਏ। ਇਹ ਦੇਖੋ, ਸਕੂਲ ਤੋਂ ਬਾਅਦ ਸਿੱਧੇ ਗਰਾਊਂਡ 'ਚ ਆ ਜਾਂਦੇ ਨੇ। 4-5 ਵਜੇ ਇਹਨਾਂ ਨੇ ਇੱਥੇ ਪੂਰਾ ਜ਼ੋਰ ਲਾਉਣਾ, ਜਾ ਕੇ ਫਿਰ ਪੜ੍ਹਨਾ, ਫਿਰ ਇਹ ਸੌਂ ਜਾਂਦੇ ਨੇ। ਇਹ ਮਤਲਬ ਸਮਰਾਲੇ ਇਹਨਾਂ ਨੂੰ ਮਤਲਬ ਇਹ ਸਾਰੇ ਵੀਰ ਰਲ ਮਿਲ ਕੇ ਇਹਨਾਂ ਨੂੰ ਫੁੱਟਬਾਲ ਦੀ ਗੇਮ ਤਿਆਰ ਕੀਤੀ ਹੋਈ ਹੈ। ਤੁਸੀਂ ਜ਼ਰੂਰ ਆ ਕੇ ਦੇਖੋ, ਮੇਨ ਹਾਈਵੇ ਤੇ ਆਈਟੀਆਈ ਸਮਰਾਲਾ, ਉੱਥੇ ਗਰਾਊਂਡ ਆ ਤੇ ਤੁਸੀਂ ਆਉਂਦੇ ਜਾਂਦੇ ਇਹਨਾਂ ਦਾ ਸਹਿਯੋਗ ਵੀ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।